ਮਿੱਤਰੋ, ਪੰਜਾਬ ਦੇ ਵਿੱਚ ਆਏ ਸਾਲ ਚੰਗੇ ਕੱਦ ਕਾਠ ਵਾਲੇ ਵੱਡੇ ਨੁਕਰੇ ਘੋੜੇ ਤਿਆਰ ਹੋ ਰਹੇ ਆ। ਪੰਜਾਬ ਵਾਲੇ ਸਾਰੇ ਭਰਾ ਬੜੇ ਮਿਹਨਤੀ ਆ, ਬਰੀਡਿੰਗ ਦੇ ਉੱਤੇ ਬੜਾ ਫੋਕਸ ਆ ਇਹਨਾਂ ਦਾ। ਤੇ ਜੇ ਆਪਾਂ ਵੱਡੀ ਹਾਈਟ ਦੇ ਹਿੱਟ ਲਿਸਟ ਤਿਆਰ ਕਰਨੀ ਹੋਵੇ ਤੇ ਉਹਨਾਂ ਦੇ ਵਿੱਚੋਂ ਪੰਜ ਸੱਤ ਨੁਕਰੇ ਘੋੜੇ ਕੱਢਣੇ ਹੋਣ, ਤਾਂ ਉਸੇ ਲਿਸਟ ਦੇ ਵਿੱਚ ਐਸ ਨੁਕਰੇ ਬਛੇਰੇ ਵਿਕਰਮ ਦਾ ਵੀ ਨਾਮ ਸ਼ਾਮਲ ਹੋ ਚੁੱਕਿਆ। ਬਹਿਬਲ ਖੁਰਦ ਪਿੰਡ ਆ ਬਾਈ ਜਗਜੀਤ ਦਾ, ਬਾਈ ਦੇ ਘਰੇ ਹੀ ਤਿਆਰ ਹੋਇਆਗਾ ਇਹ ਬਛੇਰਾ। ਬਹਿਬਲ ਵਾਲੇ ਹੰਸ ਘੋੜੇ ਦਾ ਬੱਚਾ ਦੋਸਤੋ, ਇਹ ਸਮੁੰਦਰ ਦਾ ਪੋਤਾ ਆ ਗਿਆ। ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਆ। ਬਛੇਰੇ ਦੀ ਜਿਹੜੀ ਉਮਰ ਆ ਚਾਰ ਸਾਲ ਹੋਈ ਆ ਤੇ ਕੱਦ ਬਾਈ ਵਰਗੇ ਦੱਸਦੇ ਆ ਵੀ ਸੱਤਰ ਇੰਚ ਕਰ ਗਿਆ। ਕੱਲਾ ਕੱਦ ਕਾਠ ਹੀ ਨਹੀਂ, ਸਹੱਪਣ ਬਰੀਕੀਆਂ ਬੜੀਆਂ ਨੇ ਬਛੇਰੇ ਦੇ ਵਿੱਚ। ਲੈਂਥ ਚੈੱਕ ਕਰੋ, ਅੰਗਾਂ ਪੈਰਾਂ ਦੀ ਮਜ਼ਬੂਤੀ ਚੈੱਕ ਕਰੋ। ਹਾਲੇ ਤਾਂ ਇਹਦੀ ਬਛੇਰਿਆਂ ਵਾਲੀ ਉਮਰ ਹੋਈ ਆ ਤੇ ਪ੍ਰੋਪਰ ਇਹਨੇ ਬੈੱਡ ਬਾਡੀ ਹੋਰ ਬਣਾ ਕੇ ਖੁੱਲ੍ਹਾ ਘੋੜਾ ਬਣ ਕੇ ਤਿਆਰ ਹੋਣਾ। ਕੱਦ ਦੀ ਵੀ ਮਾੜੀ ਮੋਟੀ ਗੁੰਜਾਇਸ਼ ਇਹਦੇ ਵਿੱਚ ਹੋਰ ਹਾਲੇ ਹੈਗੀ ਆ। ਬਾਕੀ ਮੂੰਹ ਮਹਾਂਦਰੇ ਦੀਆਂ ਬਰੀਕੀਆਂ ਚੈੱਕ ਕਰੋ ਤੁਸੀਂ। ਪਿਓ ਵਾਲੇ ਪਾਸਿਓਂ ਤਾਂ ਇਹਦਾ ਸਮੁੰਦਰ ਵਾਲਾ ਖਾਨਦਾਨ ਆ ਹੀ ਗਿਆ। ਹੁਣ ਮੈਂ ਤੁਹਾਨੂੰ ਇਹਦੀ ਮਾਂ ਬਾਰੇ ਦੱਸਦਾ। ਕੋਈ ਵੀ ਭਰਾ ਬਾਈ ਜਗਜੀਤ ਦੇ ਘਰੇ ਪਿੰਡ ਬਹਿਬਲ ਖੁਰਦ ਜਾ ਕੇ ਦੇਖ ਸਕਦਾ। ਬਾਈ ਦੇ ਘਰੇ ਆ ਘੋੜੀ, ਚੌਂਹਠ ਇੰਚ ਹਾਈਟ ਦੀ, ਬਾਦਲ ਘੋੜੇ ਦੀ ਧੀ, ਅਬੋਹਰ ਬਲੱਡ ਲਾਈਨ ਦਾ ਘੋੜਾ ਹੋਇਆ ਬਾਦਲ, ਸਟੇਟ ਚੈਂਪੀਅਨ ਰਿਹਾਗਾ ਉਹ ਘੋੜਾ। ਤੇ ਬਾਈ ਕਾਲੇ ਕੇ ਵਾਲੇ ਹਰਮਿੰਦਰ ਦੇ ਕੋਲੇ ਹੁੰਦਾ ਸੀ ਪਹਿਲਾਂ, ਬਾਅਦ ਦੇ ਵਿੱਚ ਉਹ ਬਾਈ ਭੀਮੇ ਦੇ ਕੋਲੇ ਰਮਾਣੇ ਪਿੰਡ ਚਲਿਆ ਗਿਆ ਸੀ, ਉੱਥੇ ਹੀ ਉਹ ਘੋੜਾ ਪੂਰਾ ਹੋਇਆ ਸੀ। ਵੱਢ ਖਾਣਾ ਘੋੜਾ ਵੀ ਉਹਨੂੰ ਕਹਿ ਦਿੰਦੇ ਸੀ। ਉਸ ਘੋੜੇ ਦੀ ਧੀ ਆ ਇਹਦੀ ਮਾਂ ਦੋਸਤੋ। ਸੋ ਬਲੱਡ ਲਾਈਨ ਦੋਨਾਂ ਪਾਸਿਆਂ ਤੋਂ ਬਹੁਤ ਜ਼ਿਆਦਾ ਸਟਰੋਂਗ ਆ। ਇਹਦੀ ਮਾਂ ਵੀ ਬਹੁਤ ਜ਼ਿਆਦਾ ਸੋਹਣੀ ਆ। ਜੇ ਇਹਦੀ ਮਾਂ ਨੂੰ ਸ਼ੋਅ ਦੇ ਵਿੱਚ ਪਾਉਣਾ ਹੋਵੇ ਨਾ, ਜਿਵੇਂ ਆਪਾਂ ਖੂਬਸੂਰਤੀ ਦੇ ਤੌਰ ਤੇ ਮਾਰਵਾੜੀ ਸ਼ੋਆਂ ਨੂੰ ਦੇਖਦੇ ਹਾਂ, ਜੇ ਮਾਰਵਾੜੀ ਸ਼ੋਅ ਦੇ ਵਿੱਚ ਵੀ ਇਹਦੀ ਮਾਂ ਨੂੰ ਪਾਉਣਾ ਹੋਵੇ ਤਾਂ ਪਹਿਲੇ ਤਿੰਨ ਨੰਬਰਾਂ ਦੇ ਵਿੱਚ ਉਹਦੀ ਪੋਜੀਸ਼ਨ ਪੱਕੀ ਆ, ਇੰਨੀ ਜ਼ਿਆਦਾ ਸੋਹਣੀ ਘੋੜੀ ਆ। ਸੋ ਬਛੇਰੇ ਦੇ ਵਿੱਚ ਵੀ ਗੁਲਾਬੀਪਣ ਬਹੁਤ ਜ਼ਿਆਦਾ ਆ। ਤੇ ਬਾਈ ਨੇ ਇਹ ਤੋਂ ਸਟੱਡ ਸਰਵਿਸ ਪਿੱਛੇ ਜੇ ਓਪਨ ਕੀਤੀ ਹੈ, ਤਕਰੀਬਨ ਪੰਜਾਹ ਪਚਵੰਜਾ ਘੋੜੀਆਂ ਇਹ ਤੋਂ ਵਿਕਰਮ ਤੋਂ ਮੇਟ ਹੋ ਚੁੱਕੀਆਂ ਨੇ। ਨਾ ਤਾਂ ਇਹਦੇ ਭੋਰਾ ਵੀ ਕੋਈ ਛਿਵਕਾ ਗਾ, ਤੁਹਾਨੂੰ ਭਾਲਿਆ ਵਿਆ ਸਪੋਟ ਇਹਦੇ ਕੋਈ ਕਣਕ ਦੇ ਦਾਣੇ ਜਿੰਨਾ ਵੀ ਨਹੀਂ ਥਿਆਉਣਾ। ਬਾਹਲਾ ਜ਼ਿਆਦਾ ਸਾਫ਼ ਤੇ ਸ਼ੌਕੀਨ ਬਛੇਰਾ, ਗੁਲਾਬੀਪਣ ਬਹੁਤ ਜ਼ਿਆਦਾ ਆ। ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਬੱਚੇ ਦੇਖਿਓ ਤੁਸੀਂ ਮਾਰਕੀਟ ਦੇ ਵਿੱਚ ਤਹਿਲਕਾ ਮਚਾ ਦੇਣਗੇ। ਜਨਵਰੀ ਦੇ ਵਿੱਚ ਇਹਦੇ ਵਿਕਰਮ ਦੇ ਰਿਜ਼ਲਟ ਸਟਾਰਟ ਹੋ ਜਾਣੇ ਆ। ਸਟੱਡ ਸਰਵਿਸ ਇਹਦੀ ਓਪਨ ਆ ਤੇ ਇੱਕੀ ਹਜ਼ਾਰ ਰੁਪਈਆ ਸਿਰਫ ਮੀਟਿੰਗ ਫੀਸ ਰੱਖੀ ਆ ਬਾਈ ਜਗਜੀਤ ਨੇ। ਸੋ ਫੁੱਲ ਸਪੋਰਟ ਕਰੋ ਬਾਈ ਨੂੰ ਤੇ ਵੱਧ ਤੋਂ ਵੱਧ ਘੋੜੀਆਂ ਮੇਟ ਕਰਾਓ ਤਾਂ ਕਿ ਨੁਕਰੇ ਦੀ ਬਰੀਡਿੰਗ ਦੇ ਵਿੱਚ ਹੋਰ ਵੀ ਸੁਧਾਰ ਹੋ ਸਕੇ। ਕੱਟ ਕੰਡੀਸ਼ਨ ਤੁਸੀਂ ਇਹਦੀ ਦੇਖੋ, ਬੇਲ ਦੇਖੋ, ਮੈਂ ਕਹਿਣਾ ਪਰਮਾਤਮਾ ਨੇ ਕਿਸੇ ਪਾਸਿਓਂ ਕੋਈ ਕੱਚ ਹੀ ਨਹੀਂ ਛੱਡੀ। ਮੂੰਹ ਦੇਖੋ ਕਿੰਨਾ ਜ਼ਿਆਦਾ ਪਤਲਾ।
ਗੁਲਾਬੀਪਣ, ਬਰੀਕੀਆਂ, ਗਰਦਨ ਦੇਖੋ ਮੋਰ ਵਰਗੀ ਆ, ਲੈਂਥ ਬਹੁਤ ਜ਼ਿਆਦਾ ਆ ਗਰਦਨ ਦੀ ਵੀ ਤੇ ਓਵਰਆਲ ਬਾਡੀ ਦੀ ਵੀ। ਸੋ ਐਡਰੈਸ ਕਰ ਲਓ ਨੋਟ, ਜਿਹੜਾ ਬਰਗਾੜੀ ਤੋਂ ਇਸ ਪਿੰਡ ਨੂੰ ਬਹਿਬਲ ਖੁਰਦ ਨੂੰ ਸੜਕ ਜਾਂਦੀ ਆ ਦੋਸਤੋ। ਤਕਰੀਬਨ ਬਰਗਾੜੀ ਤੋਂ ਮੇਰਾ ਖਿਆਲ ਆ ਤਿੰਨ ਕੁ ਕਿਲੋਮੀਟਰ ਅੱਗੇ ਪਿੰਡ ਹੋਣਾ ਨਾਲ ਲੱਗਮਾ। ਤੇ ਬਾਈ ਜਗਜੀਤ ਦਾ ਨੰਬਰ ਕਰ ਲਓ ਨੋਟ, ਅਠਾਨਵੇਂ ਇੱਕ ਚੁਰੰਜਾ ਉਨੱਤੀ ਛੇ ਸੌ ਸੱਤਰ। ਸਟੱਡ ਸਰਵਿਸ ਲੈਣ ਵਾਸਤੇ ਬਾਈ ਨੂੰ ਕਾਲ ਕਰ ਲਓ ਤੇ ਇੱਕੀ ਹਜ਼ਾਰ ਫੀਸ ਦੇ ਵਿੱਚ ਮੈਂ ਨਹੀਂ ਕਹਿੰਦਾ ਵੀ ਤੁਹਾਨੂੰ ਸੱਤਰ ਇੰਚ ਹਾਈਟ ਦਾ ਕੋਈ ਘੋੜਾ ਹੋਰ ਸਟੱਡ ਸਰਵਿਸ ਵਾਸਤੇ ਮਿਲ ਸਕਦਾ, ਤੇ ਕਿਉਂਕਿ ਬਲੱਡ ਲਾਈਨ ਵੀ ਵਛੇਰੇ ਦੀ ਬਹੁਤ ਜ਼ਿਆਦਾ ਸਟਰੋਂਗ ਆ, ਬਾਕੀ ਕੱਚ ਕੋਈ ਹੈ ਨਹੀਂ। ਕਮੈਂਟ ਕਰਕੇ ਦੱਸਿਓ ਤੁਹਾਨੂੰ ਵਛੇਰਾ ਕਿਵੇਂ ਦਾ ਲੱਗਿਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਓ ਇਸ ਨੂੰ।